ਜੀ ਅੱਜ ਆਏ ਆ ਸਕੂਲ ਤੇ ਡਰਾਈਵਰ ਵੀ ਸਾਰੇ ਆਏ ਨੇ, ਆਪੋ ਆਪਣੀਆਂ ਬੱਸਾਂ ਲੈ ਕੇ ਜਾਣਗੇ। ਆਹ ਦੇਖੋ ਜੀ, ਆਪਾਂ ਵੀ ਆਪਣੀ ਕੀਤੀ ਸਟਾਰਟ। ਪਹਿਲੇ ਸੈਲਫ ਜੀ ਸਟਾਰਟ ਹੋ ਗਈ ਜੀ, ਕਈ ਹੋਈਆਂ ਨਹੀਂ ਇੱਥੇ। ਆਪਣੀ ਰਾਣੀ ਦੇ ਪਹਿਲੇ ਨੰਬਰ 'ਤੇ ਸਟਾਰਟ ਹੋ ਗਈ। ਹੁਣ ਕਰਦੇ ਆਂ ਜੀ ਇਹਦੀ ਸਰਵਿਸ, ਫਿਰ ਲੈ ਕੇ ਚੱਲਦੇ ਆਂ ਜੀ ਪਿੰਡ। ਇਹਦੀ ਵੀ ਸਰਵਿਸ ਹੋਏਗੀ ਅੱਜ ਫੁੱਲ। ਡਰਾਈਵਰ ਟਹਿਲ ਸਿੰਘ, ਆਹ ਦੇਖੋ ਜੀ, ਕਰ ਰਹੇ ਨੇ ਸਰਵਿਸ। ਟਹਿਲ ਸਿੰਘ ਵੀ ਆਇਆ ਨੇ ਤੇ ਗੱਡੀਆਂ ਰਹੇ ਨੇ ਧੋ। ਧੋ ਧਾ ਕੇ ਫਿਰ ਚੱਲਦੇ ਆਂ ਆਪਾਂ। ਆਪਾਂ ਲੈ ਕੇ ਚੱਲੇ ਸੀ ਬੱਸ, ਤੇ ਬੱਸ ਦਾ ਨਿਕਲਿਆ ਟਾਇਰ ਪੈਂਚਰ, ਤੇ ਹੁਣ ਪੈਂਚਰ ਲਵਾ ਕੇ ਫਿਰ ਚੱਲਦੇ ਆਂ। ਪਹਿਲੋਂ ਧੋਤੀ ਆ, ਧੋ ਧਾ ਕੇ ਦੇਖਿਆ ਤੇ ਟਾਇਰ ਪੈਂਚਰ। ਹੁਣ ਆਪਾਂ ਲਵਾਨ ਲਾਤਾ ਬਿਨਾਂ ਜੈਕ ਤੋਂ, ਇੱਟਾਂ ਲਾ ਕੇ, ਤੇ ਹੁਣ ਬਈ ਪੈਂਚਰ ਲਵਾ ਕੇ ਫਿਰ ਚੱਲਦੇ ਆਂ।